ਸਤਾਈ ਤੇ ਅਠਾਈ ਜਨਵਰੀ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਪਟਿਆਲਾ ਦੇ ਪਾਸੀ ਰੋਡ ਤੇ ਨੌਜਵਾਨ ਸੁਮੀਰ ਕਟਾਰੀਆ ਦਾ ਕਤਲ ਹੋਇਆ ਸੀ। ਕਤਲ ਰੰਜਿਸ਼ਨ ਸੀ ਜਾਂ ਲੁੱਟਖੋਹ ਦੀ ਨੀਅਤ ਨਾਲ Patiala Police ਨੇ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। Patiala Police ਤੇ ਸੁਮੀਰ ਕਟਾਰੀਆ ਦੇ ਕਤਲ ਦੇ ਮੁਲਜ਼ਮ ਵਿਚਕਾਰ ਮੁੱਠਭੇੜ ਹੋਈ ਹੈ, ਜਿਸ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। Patiala Police ਨੇ ਗੁਪਤ ਸੂਚਨਾ ਦੇ ਆਧਾਰ ਤੇ ਮੁਲਜ਼ਮ ਅਭਿਸ਼ੇਕ ਨੂੰ ਕਾਬੂ ਕੀਤਾ ਹੈ। ਹਾਲਾਂਕਿ ਮੁਲਜ਼ਮ ਨੇ ਇਸ ਦੌਰਾਨ ਪੁਲਿਸ ਤੇ ਫਾਇਰਿੰਗ ਕੀਤੀ, ਜਿਸ ਕਾਰਨ ਪੁਲਿਸ ਨੇ ਵੀ ਕ੍ਰੋਸ ਫਾਇਰਿੰਗ ਕੀਤੀ, ਜਿਸ ਦੌਰਾਨ ਮੁਲਜ਼ਮ ਅਭਿਸ਼ੇਕ ਦੇ ਪੱਟ ਵਿੱਚ ਗੋਲੀ ਲੱਗ ਗਈ ਤੇ ਉਹ ਜ਼ਖਮੀ ਹੋ ਗਿਆ। ਮੁਲਜ਼ਮ ਦੇ ਕੋਲੋਂ ਅਸਲਾ ਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ। ਇਸ ਤੋਂ ਪਹਿਲਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦਿਨੇਸ਼ ਕੁਮਾਰ ਨਾਮੀ ਮੁਲਜ਼ਮ ਨੂੰ ਕਾਬੂ ਕੀਤਾ ਹੈ। ਪੁਲਿਸ ਮੁਤਾਬਕ ਵਾਰਦਾਤ ਨੂੰ ਚਾਰ ਮੁਲਜ਼ਮਾਂ ਨੇ ਲੁੱਟ ਖੋਹ ਦੇ ਇਰਾਦੇ ਨਾਲ ਅੰਜਾਮ ਦਿੱਤਾ ਸੀ, ਜਿਸ ਵਿੱਚ ਦੋ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਤੇ ਜਲਦ ਹੀ ਬਾਕੀ ਮੁਲਜ਼ਮਾਂ ਨੂੰ ਕਾਬੂ ਕਰਨ ਦਾ ਭਰੋਸਾ ਦਿੱਤਾ ਹੈ।
ਸਤਾਈ ਅਠਾਈ ਤਰੀਕ ਦੀ ਦਰਮਿਆਨੀ ਰਾਤ ਨੂੰ ਸੁਮੀਰ ਕਟਾਰੀਆ ਨਾਮ ਦੇ ਤੈਂਤੀ ਸਾਲ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਚਾਰ ਦੋਸ਼ੀਆਂ ਨੇ ਪਾਸੀ ਰੋਡ ਤੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਹਦੀ T U V three hundred Mahindra ਦੀ ਜਿਹੜੀ ਗੱਡੀ ਆ, ਉਹ ਖੋਹਣ ਦੀ ਕੋਸ਼ਿਸ਼ ਕੀਤੀ। ਮਾਨਯੋਗ ਡੀ ਜੀ ਪੀ punjab ਅਤੇ ਡੀ I ਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ Patiala Police ਬੜੀ ਸਰਗਰਮੀ ਨਾਲ ਜਦੋਂ ਵੀ ਕੋਈ ਵੀ ਸੈਂਸੇਸ਼ਨਲ ਅਤੇ ਸਨਸਨੀਖੇਜ਼ ਕ੍ਰਾਈਮ ਹੁੰਦਾ ਹੈ, ਉਹਦੇ ਮਗਰ ਪੈ ਜਾਂਦੀ ਹੈ ਐਂਡ ਰਿਕਾਰਡ ਟਾਈਮ 'ਚ ਪਿਛਲੇ ਇੱਕ ਸਾਲ 'ਚ Patiala Police ਨੇ ਹਰੇਕ ਕ੍ਰਾਈਮ ਨੂੰ ਟਰੇਸ ਕੀਤਾ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਸਫਲਤਾ ਉਦੋਂ ਮਿਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸੁਮੀਰ ਕਟਾਰੀਆ ਨਾਮ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਗੱਡੀ ਖੋਹਣ ਦੇ ਇਰਾਦੇ ਨਾਲ ਬੜੀ ਬੇਰਹਿਮੀ ਨਾਲ ਚਾਰ ਦੋਸ਼ੀਆਂ ਨੇ ਤੜਕੇ ਪਾਸੀ ਰੋਡ ਤੇ ਕਤਲ ਕੀਤਾ ਸੀ। ਗੱਡੀ ਖੋਹ ਕੇ ਲੈ ਕੇ ਜਾਣ ਦੀ ਕੋਸ਼ਿਸ਼ 'ਚ ਗੱਡੀ ਦਰਖਤ 'ਚ ਵੱਜ ਗਈ ਸੀ ਤੇ ਖਰਾਬ ਹੋ ਗਈ ਸੀ ਤੇ ਚਾਰੇ ਦੋਸ਼ੀ ਉੱਥੋਂ ਮੋਟਰਸਾਈਕਲ ਤੇ ਫਰਾਰ ਹੋ ਗਏ ਸੀ। ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਐਂਡ ਅੜਤਾਲੀ ਘੰਟਿਆਂ ਦੇ ਅੰਦਰ Patiala Police ਨੇ ਇੱਕ ਤੇ ਸਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ। ਉਹਨਾਂ ਚੋਂ ਇੱਕ ਦੋਸ਼ੀ ਜਿਹੜਾ ਸਭ ਤੋਂ ਪਹਿਲਾਂ ਅਰੈਸਟ ਕੀਤਾ, ਬਿੱਲਾ ਨਾਮ ਦਾ, ਲਾਹੌਰੀ ਗੇਟ ਏਰੀਏ ਦਾ। ਉਸ ਤੋਂ ਬਾਅਦ ਉਹਨੂੰ ਸਖਤਾਈ ਨਾਲ ਪੁੱਛਗਿੱਛ ਕਰਨ ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ ਨਾਮ ਦਾ, ਅੱਜ S P city Sarfaraz Alam, S P D Yogesh Sharma, D S P D Pawanjit ji, incharge C I A Patiala Shaminder Singh, ਤੇ S H O civil line Harjinder Singh Dhillon, ਇਹਨਾਂ ਨੇ ਟੀਮਾਂ ਬਣਾ ਕੇ ਲਗਾਤਾਰ ਲੱਭਣ ਦੀ ਦੋਸ਼ੀਆਂ ਨੂੰ ਕੋਸ਼ਿਸ਼ ਕਰ ਰਹੇ ਸੀ। ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ, ਅੱਜ ਉਹਨੂੰ ਬਖਸ਼ੀਵਾਲ ਥਾਣੇ ਦੇ ਏਰੀਏ 'ਚ ਜਦੋਂ ਘੇਰਾ ਪਾ ਕੇ ਪੁਲਿਸ ਪਾਰਟੀ ਨੇ ਰੋਕਿਆ ਤੇ ਉਹਨੇ ਪੁਲਿਸ ਪਾਰਟੀ ਤੇ ਤਿੰਨ ਰਾਊਂਡ ਫਾਇਰ ਕੀਤੇ। ਜਵਾਬੀ ਫਾਇਰ ਕਰਦੇ ਹੋਏ ਬੜੀ ਬਹਾਦਰੀ ਨਾਲ ਪੁਲਿਸ ਪਾਰਟੀ ਨੇ ਜਦੋਂ ਜਵਾਬੀ ਫਾਇਰ ਕੀਤੇ ਤੇ ਇੱਕ ਗੋਲੀ ਉਹਦੇ ਥਾਈ 'ਚ ਲੱਗੀ, ਉਹ ਇੰਜਰਡ ਹੋ ਗਿਆ। ਇਮੀਡੀਏਟਲੀ ਉਹਨੂੰ ਰਜਿੰਦਰਾ ਹਸਪੀਟਲ ਸ਼ਿਫਟ ਕੀਤਾ ਗਿਆ ਤੇ ਰਿਕਾਰਡ ਟਾਈਮ 'ਚ ਇਸ ਅੰਨ੍ਹੇ ਕਤਲ ਦੀ ਵਾਰਦਾਤ ਨੂੰ ਟਰੇਸ ਕਰਨਾ, ਅੜਤਾਲੀ ਘੰਟਿਆਂ ਦੇ ਅੰਦਰ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਨਾ, ਅਰੈਸਟ ਕਰਨਾ ਤੇ ਜਦੋਂ ਉਹਨਾਂ 'ਚੋਂ ਇੱਕ ਦੋਸ਼ੀ ਨੇ ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ। ਇਹਦੇ 'ਚ ਬਾਕੀ ਮੈਂ ਅਜੇ ਕਰ ਰਿਹਾ ਜੀ, ਕੋਈ ਨਹੀਂ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਵੀ ਆਇਡੈਂਟੀਫਾਈਡ ਨੇ, ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ, ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਤੇ separate F I R register ਕੀਤੀ ਗਈ ਹੈ ਤੇ ਇੱਕ ਵੈਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ। ਤੇ ਇਸ ਸਨਸਨੀਖੇਜ਼ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ, Patiala Police ਨੇ ਰਿਕਾਰਡ ਟਾਈਮ 'ਚ, ਜਿਵੇਂ ਬੀਤੇ ਦਿਨੀ ਵੀ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਉਹ ਕਾਰਵਾਈ ਕਰਦੇ ਹੋਏ ਜਿਹੜਾ ਟਰਸਟ ਆ ਉਹ ਦੁਬਾਰੇ ਜਿਹੜਾ ਬਣਾਇਆ ਹੈ। ਤੇ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ Patiala Police ਪੂਰੀ ਤਰ੍ਹਾਂ ਚਾਕ ਚੌਬੰਦ ਅਤੇ ਮੁਸਤੈਦ ਹੈਗੀ ਹੈ ਤੇ ਅਸੀਂ prevention and detection of crime ਤੇ ਪੁਰਜ਼ੋਰ ਫੋਕਸ ਕਰਦੇ ਹਾਂ।